ਹਾਂਜੀ, ਸਵਾਗਤ ਹੈ ਜੀ ਤੁਹਾਡਾ ਮੇਰੇ ਯੂਟਿਊਬ ਚੈਨਲ ਤੇ ਇੰਸਟਾਗ੍ਰਾਮ ਪੇਜ sell in punjabi ਤੇ। ਕਿਸੇ ਵੀ ਤਰ੍ਹਾਂ ਦੀ ਫਰੀ ਐਡ ਕਰਵਾਉਣ ਲਈ 7-8 ਫੋਟੋਆਂ ਜਾਂ 2 ਮਿੰਟ ਦੀ ਵੀਡੀਓ ਬਣਾ ਕੇ ਮੇਰੇ WhatsApp number 'ਤੇ ਸੰਪਰਕ ਕਰੋ। WhatsApp ਦਾ ਨੰਬਰ ਤੇ ਇੰਸਟਾਗ੍ਰਾਮ ਪੇਜ ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਵਿੱਚ ਮਿਲ ਜਾਵੇਗਾ।
ਹਾਂਜੀ, trolley ਵਿਕਾਊ, ਸਾਈਜ਼ 11 ਬਾਈ 6.5, 10 ਇੰਚੀ ਚੈਨਲ ਲੱਗਾ ਹੋਇਆ, 4 ਇੰਚੀ ਦਾ ਹਿੱਸਾ, ਡਬਲ ਟਾਇਰ, ਜੈਕ ਲੱਗਾ ਹੋਇਆ, 3 ਫੁੱਟ ਬੈੱਡ ਨਾਲ ਜਾਲੀ ਸਮੇਤ। ਕੀਮਤ ਸਿਰਫ 1,72,000 ਰੁਪਏ। ਏਰੀਆ ਧਰਮਪੁਰਾ, ਮਾਨਸਾ। ਸੰਪਰਕ ਕਰੋ 94650 13629, 94650 13629।